ਰਾਮ ਰਾਮ ਜੀ। ਸ਼੍ਰੀ ਲਹਿਣਾ ਜੀ ਦਾ ਸੇਵਾ ਕਰਨਾ ਅਤੇ ਕੁਝ ਹੋਏ ਚਮਤਕਾਰ। ਸ਼੍ਰੀ ਲਹਿਣਾ ਜੀ ਬੜੀ ਸ਼ਰਧਾ ਭਾਵਨਾ ਨਾਨਕ ਜੀ ਦੇ ਚਰਨਾਂ 'ਚ ਰਹਿ ਕੇ ਸੇਵਾ ਕਰਨ ਲੱਗ ਪਏ। ਕੁਝ ਦਿਨ ਬਤੀਤ ਹੋਏ ਤੇ ਜਵਾਲਾ ਜੀ ਨੂੰ ਗਿਆ ਹੋਇਆ ਸਾਧ ਸੰਗਤਾਂ ਦਾ ਜੱਥਾ ਵੀ ਵਾਪਸ ਆ ਗਿਆ। ਵਾਪਸ ਆਉਂਦੇ ਹੋਏ ਜੱਥਾ ਕਰਤਾਰਪੁਰ ਸਾਹਿਬ ਵਿੱਚ ਰੁਕ ਗਿਆ। ਕਰਤਾਰਪੁਰ ਸਾਹਿਬ ਵਿੱਚ ਰੁਕ ਕੇ ਉਹਨਾਂ ਨੇ ਭਾਈ ਲਹਿਣਾ ਜੀ ਨਾਲ ਮਿਲ ਕੇ ਕਿਹਾ ਕਿ ਸਾਨੂੰ ਵੀ ਆਪਣੇ ਗੁਰੂ ਜੀ ਦੇ ਦਰਸ਼ਨ ਕਰਾਓ। ਭਾਈ ਲਹਿਣਾ ਜੀ ਨੇ ਬੜੀ ਪ੍ਰਸੰਨਤਾ ਨਾਲ ਨਾਨਕ ਜੀ ਦੇ ਦਰਸ਼ਨ ਉਹਨਾਂ ਨੂੰ ਕਰਾਏ। ਉਹ ਸਾਰੇ ਨਾਨਕ ਜੀ ਦੇ ਦਰਸ਼ਨ ਪਾ ਕੇ ਬਹੁਤ ਪ੍ਰਸੰਨ ਹੋਏ। ਉਹਨਾਂ ਦਾ ਮਨ ਬਹੁਤ ਸ਼ੀਤਲ ਹੋਇਆ ਅਤੇ ਬਹੁਤ ਪ੍ਰਸੰਨਤਾ ਨਾਲ ਵਾਪਸ ਖਡੂਰ ਸਾਹਿਬ ਗਏ। ਕੁਝ ਸਮਾਂ ਲਹਿਣਾ ਜੀ ਦਾ ਸੇਵਾ ਕਰਦੇ ਬਤੀਤ ਹੋਇਆ। ਲਹਿਣਾ ਜੀ ਭਾਂਡੇ ਮਾਂਜਦੇ, ਪੱਖਾ ਫੇਰਦੇ, ਝਾੜੂ ਦਿੰਦੇ ਅਤੇ ਕੱਪੜੇ ਧੋਂਦੇ ਅਤੇ ਜਦੋਂ ਸਾਰੇ ਕੰਮ ਕਰ ਲੈਂਦੇ ਤੇ ਨਾਨਕ ਜੀ ਦੇ ਚਰਨਾਂ 'ਚ ਬੈਠ ਜਾਂਦੇ ਤੇ ਉਹਨਾਂ ਵੱਲ ਦੇਖਦੇ ਰਹਿੰਦੇ। ਇੱਕ ਕੁਝ ਨਾਨਕ ਜੀ ਹੁਕਮ ਕਰਨ ਤੇ ਮੈਂ ਝੱਟ ਹੀ ਉਸ ਨੂੰ ਪੂਰਾ ਕਰ ਦੇਵਾਂ। ਇਸ ਤਰ੍ਹਾਂ ਕੁਝ ਸਮਾਂ ਬਤੀਤ ਹੋਇਆ। ਇੱਕ ਦਿਨ ਭਾਈ ਲਹਿਣਾ ਜੀ ਨੇ ਦੇਖਿਆ ਕਿ ਇੱਕ ਬਹੁਤ ਸੁੰਦਰ ਇਸਤਰੀ ਬਹੁਤ ਗਹਿਣੇ ਪਾ ਕੇ ਨਾਨਕ ਜੀ ਦੇ ਚਰਨਾਂ 'ਚ ਸੇਵਾ ਕਰ ਰਹੀ ਹੈ ਅਤੇ ਜਦੋਂ ਉਹ ਇਸਤਰੀ ਚਲੀ ਗਈ ਤਾਂ ਭਾਈ ਲਹਿਣਾ ਜੀ ਨੇ ਨਾਨਕ ਜੀ ਨੂੰ ਕਿਹਾ ਕਿ ਇਸਤਰੀ ਕੌਣ ਸੀ? ਨਾਨਕ ਜੀ ਨੇ ਕਿਹਾ, ਇਹ ਮਾਇਆ ਸੀ, ਇਹ ਸਾਡੀ ਸੇਵਾ ਕਰਨ ਲਈ ਆਈ ਹੈ। ਇਹ ਸਾਡੇ ਤੋਂ 12 ਕੋਹ ਦੂਰ ਰਹਿੰਦੀ ਹੈ ਅਤੇ ਇਹ ਕਿਸੇ ਨੂੰ ਦਿਖਾਈ ਨਹੀਂ ਦਿੰਦੀ। ਤੂੰ ਬਹੁਤ ਭਾਗਾਂ ਵਾਲਾ ਹੈ, ਤੇਰੇ ਉੱਤੇ ਅਕਾਲ ਪੁਰਖ ਦੀ ਕਿਰਪਾ ਹੈ ਜੋ ਇਹ ਤੈਨੂੰ ਦਿਖਾਈ ਦਿੱਤੀ ਹੈ ਅਤੇ ਦਿਖਾਈ ਦੇਣ ਦੇ ਬਾਅਦ ਵੀ ਇਸ ਦਾ ਤੇਰੇ ਉੱਤੇ ਅਸਰ ਨਹੀਂ ਹੋਇਆ। ਇਸ ਦਾ ਸਾਡੇ ਉੱਤੇ ਕੋਈ ਅਸਰ ਨਹੀਂ ਹੁੰਦਾ। ਜਦੋਂ ਅਸੀਂ ਦੂਸਰੇ ਚੋਲੇ 'ਚ ਆਵਾਂਗੇ ਤਾਂ ਇਹ ਸਾਡੇ ਤੋਂ 6 ਕੋਹ ਦੂਰ ਰਹੇਗੀ। ਤੀਸਰੇ ਚੋਲੇ 'ਚ ਸਾਡੇ ਦਰਵਾਜ਼ੇ ਤੱਕ ਆ ਜਾਵੇਗੀ। ਚੌਥੇ ਚੋਲੇ ਵਿੱਚ ਜਦੋਂ ਅਸੀਂ ਆਵਾਂਗੇ ਤੇ ਇਹ 4 ਦਰਵਾਜ਼ਿਆਂ ਤੋਂ ਅੰਦਰ ਆ ਜਾਵੇਗੀ। ਇਸ ਤਰ੍ਹਾਂ ਕੁਝ ਸਮਾਂ ਹੋਰ ਬਤੀਤ ਹੋਇਆ। ਇੱਕ ਦਿਨ ਭਾਈ ਲਹਿਣਾ ਜੀ ਨੇ ਦੇਖਿਆ ਕਿ ਨਾਨਕ ਜੀ ਦੇ ਚਰਨ ਹਿੱਲ ਰਹੇ ਨੇ ਅਤੇ ਸੁਗੰਧ, ਬਹੁਤ ਸੁੰਦਰ ਦਿਵਯ ਸੁਗੰਧ ਉਹਨਾਂ ਦੇ ਚਰਨਾਂ 'ਚੋਂ ਆਉਣੀ ਸ਼ੁਰੂ ਹੋ ਗਈ ਹੈ ਅਚਾਨਕ ਹੀ। ਭਾਈ ਲਹਿਣਾ ਜੀ ਨੇ ਕਿਹਾ ਕਿ ਨਾਨਕ ਜੀ, ਤੁਹਾਡੇ ਚਰਨ ਕਿਉਂ ਹਿੱਲ ਰਹੇ ਨੇ ਅਤੇ ਦਿਵਯ ਸੁਗੰਧ ਆ ਰਹੀ ਹੈ? ਨਾਨਕ ਜੀ ਨੇ ਕਿਹਾ ਕਿ ਦੇਵੀ ਦੇਵਤਾ ਗੁਪਤ ਰੂਪ ਵਿੱਚ ਆ ਕੇ ਮੇਰੀ ਚਰਨ ਵੰਦਨਾ ਕਰਦੇ ਹਨ, ਤਾਂ ਕਰਕੇ ਮੇਰੇ ਚਰਨ ਹਿੱਲ ਰਹੇ ਨੇ ਅਤੇ ਦਿਵਯ ਸੁਗੰਧ ਆ ਰਹੀ ਹੈ। ਭਾਈ ਲਹਿਣਾ ਜੀ ਨੇ ਕਿਹਾ ਕਿ ਤੁਹਾਡੀਆਂ ਲੀਲਾ ਨੂੰ ਕੋਈ ਨਹੀਂ ਜਾਣ ਸਕਦਾ, ਤੁਹਾਡੀਆਂ ਗੱਲਾਂ ਤੁਸੀਂ ਜਾਣੋ, ਤੁਹਾਡੀ ਲੀਲਾ ਅਪਰੰਪਾਰ ਹੈ।
ਅਤੇ ਲਹਿਣਾ ਜੀ ਬਹੁਤ ਪ੍ਰਸੰਨਤਾ ਨਾਲ ਨਾਨਕ ਜੀ ਦੀ ਸੇਵਾ ਕਰਨ ਲੱਗ ਪਏ। ਫਿਰ ਕੁਝ ਸਮਾਂ ਬਤੀਤ ਹੋਇਆ। ਇੱਕ ਦਿਨ ਨਾਨਕ ਜੀ ਪਲੰਘ ਵਿੱਚ ਲੇਟੇ ਹੋਏ ਸਨ। ਭਾਈ ਲਹਿਣਾ ਜੀ ਨੇ ਦੇਖਿਆ ਕਿ ਨਾਨਕ ਜੀ ਦੇ ਚਰਨਾਂ 'ਚ ਕੰਡਾ ਲੱਗਿਆ ਹੋਇਆ ਹੈ ਅਤੇ ਕੁਝ ਲਹੂ ਵਗਿਆ ਹੋਇਆ ਹੈ। ਨਾਨਕ ਜੀ ਦੇ ਚਰਨਾਂ 'ਚੋਂ ਕੰਡਾ ਲਹਿਣਾ ਜੀ ਨੇ ਕੱਢਿਆ। ਲਹਿਣਾ ਜੀ ਨੇ ਪੁੱਛਿਆ ਕਿ ਮੇਰੇ ਸਾਹਮਣੇ ਤੁਸੀਂ ਪਲੰਘ 'ਚ ਲੇਟੇ ਹੋਏ ਹੋ, ਮੈਂ ਤੁਹਾਡੇ ਸਾਹਮਣੇ ਬੈਠਾ ਹਾਂ, ਇਹ ਕੰਡਾ ਅਚਾਨਕ ਕਿਸ ਤਰ੍ਹਾਂ ਲੱਗਿਆ? ਨਾਨਕ ਜੀ ਨੇ ਕਿਹਾ, ਨਜ਼ਦੀਕ ਹੀ ਜੰਗਲ ਵਿੱਚ ਇੱਕ ਅਯਾਲੀ ਬਹੁਤ ਸ਼ਰਧਾ ਭਾਵਨਾ ਕੀਰਤਨ ਸੋਹਿਲੇ ਦਾ ਪਾਠ ਕਰ ਰਿਹਾ ਸੀ। ਅਸੀਂ ਉਸ ਦੇ ਪਿੱਛੇ ਪਿੱਛੇ ਪਾਠ ਸੁਣ ਰਹੇ ਸਾਂ, ਤਾਂ ਕਰਕੇ ਸਾਡੇ ਪੈਰ 'ਚ ਕੰਡਾ ਲੱਗਿਆ। ਫਿਰ ਨਾਨਕ ਜੀ ਨੇ ਇੱਕ ਸਿੱਖ ਨੂੰ ਭੇਜ ਕੇ ਉਸ ਅਯਾਲੀ ਨੂੰ ਬੁਲਾਇਆ। ਅਯਾਲੀ ਆ ਗਿਆ। ਨਾਨਕ ਜੀ ਨੇ ਕਿਹਾ ਕਿ ਕੀਰਤਨ ਸੋਹਿਲੇ ਦਾ ਪਾਠ ਤੂੰ ਰਾਤ ਨੂੰ ਸੌਣ ਲੱਗੇ ਕਰਿਆ ਕਰ, ਦਿਨ ਵੇਲੇ ਨਹੀਂ। ਉਸਨੇ ਨਾਨਕ ਜੀ ਦੇ ਚਰਨਾਂ 'ਚ ਮੱਥਾ ਟੇਕਿਆ ਤੇ ਕਿਹਾ, ਜਿਵੇਂ ਤੁਹਾਡੀ ਆਗਿਆ ਉਂਝ ਹੀ ਕਰਾਂਗਾ, ਮੈਂ ਰਾਤ ਨੂੰ ਹੀ ਕੀਰਤਨ ਸੋਹਿਲੇ ਦਾ ਪਾਠ ਕਰਿਆ ਕਰਾਂਗਾ। ਸੋਵਨ ਸਮੇਂ ਬਖਾਨੀਓ ਕੰਠ ਸੋਹਿਲਾ ਜੋਏ, ਅਧਿਕ ਖੁਸ਼ੀ ਬਹੁਰੋ ਕਰੀ ਦ્વੈਤ ਹਿਰਦੇ ਤੇ ਖੋਏ। ਕੀਰਤਨ ਸੋਹਿਲਾ ਜਿਹੜਾ ਯਾਦ ਹੋਵੇ ਉਹ ਰਾਤ ਨੂੰ ਸੌਣ ਲੱਗਿਆ ਪੜ੍ਹਨਾ ਚਾਹੀਦਾ ਹੈ। ਫਿਰ ਅਯਾਲੀ ਬਹੁਤ ਪ੍ਰਸੰਨਤਾ ਨਾਲ ਕੀਰਤਨ ਸੋਹਿਲਾ ਰਾਤ ਨੂੰ ਪੜ੍ਹਨ ਲੱਗ ਪਿਆ। 3 ਸਾਲ ਭਾਈ ਲਹਿਣਾ ਜੀ ਨੂੰ ਨਾਨਕ ਜੀ ਦੇ ਚਰਨਾਂ 'ਚ ਸੇਵਾ ਕਰਦੇ ਹੋ ਗਏ। ਨਾਨਕ ਜੀ ਨੇ ਕਿਹਾ ਕਿ ਲਹਿਣਾ ਜੀ, ਤੁਸੀਂ ਘਰ ਹੋ ਆਓ, ਕੁਛ ਘਰ ਦੀ ਸੁੱਖ ਸਾਂਦ ਪੁੱਛ ਆਓ। ਲਹਿਣਾ ਜੀ ਫਿਰ ਆਗਿਆ ਲੈ ਕੇ ਘਰ ਗਏ। ਘਰ ਜਦੋਂ ਗਏ ਅਤੇ ਉਹਨਾਂ ਦੇ ਪਿੰਡ ਦਾ ਚੌਧਰੀ ਤਖਤ ਮੱਲ ਉਹਨਾਂ ਨੂੰ ਮਿਲਿਆ। ਉਹ ਲਹਿਣਾ ਜੀ ਤੋਂ ਸਿਆਣਾ ਸੀ, ਬਜ਼ੁਰਗ ਸੀ, ਪਰ ਉਸਨੇ ਲਹਿਣਾ ਜੀ ਦੇ ਚਰਨਾਂ 'ਚ ਆਪਣਾ ਸਿਰ ਝੁਕਾਇਆ। ਲਹਿਣਾ ਜੀ ਨੇ ਕਿਹਾ, ਤੁਸੀਂ ਤੇ ਮੇਰੇ ਤੋਂ ਵੱਡੇ ਹੋ ਅਤੇ ਤੁਸੀਂ ਪਹਿਲਾਂ ਮੈਨੂੰ ਗਲੋਕੜੀ ਪਾ ਕੇ ਮਿਲਦੇ ਸੀ, ਹੁਣ ਤੁਸੀਂ ਮੇਰੇ ਚਰਨਾਂ ਨੂੰ ਸਪਰਸ਼ ਕਿਉਂ ਕਰ ਰਹੇ ਹੋ? ਚੌਧਰੀ ਜੀ ਨੇ ਕਿਹਾ ਕਿ ਤੁਸੀਂ ਪਹਿਲਾਂ ਸਾਡੇ ਲਹਿਣਾ ਜੀ ਸੀ, ਪਰ ਹੁਣ ਤੁਸੀਂ ਮਹਾਂਪੁਰਖਾਂ ਦੇ ਚਰਨਾਂ ਦੀ ਸੇਵਾ ਕਰਕੇ ਉਹਨਾਂ ਵਰਗੇ ਹੀ ਹੋ ਗਏ ਹੋ, ਹੁਣ ਤੁਹਾਡੇ ਚਰਨ ਛੂਹਣਾ ਹੀ ਠੀਕ ਹੈ। ਲਹਿਣਾ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਕਿਹਾ ਕਿ ਤੁਹਾਡੇ ਘਰ ਕਦੀ ਅੰਨ ਵਸਤਰ ਦੀ ਕਮੀ ਨਾ ਹੋਏ, ਲਕਸ਼ਮੀ ਤੁਹਾਡੇ ਉੱਤੇ ਸਦਾ ਮਿਹਰਬਾਨ ਹੋਏ ਅਤੇ ਤੁਹਾਡਾ ਲੋਕ ਪਰਲੋਕ ਦੋਨੇ ਹੀ ਸੁਧਰ ਜਾਣ, ਲੋਕ ਵੀ ਸੁਖੀ ਰਹੋ ਅਤੇ ਪਰਲੋਕ ਵਿੱਚ ਵੀ ਪਰਮਾਤਮਾ ਦੀ ਪ੍ਰਾਪਤੀ ਹੋਏ। ਇਹ ਬਖਸ਼ਿਸ਼ਾਂ ਲੈ ਕੇ ਚੌਧਰੀ ਪਰਮਾਤਮਾ ਦਾ ਨਾਮ ਜਪਦਾ ਹੋਇਆ ਆਪਣੇ ਘਰ ਵਾਪਸ ਚਲਾ ਗਿਆ। ਕੁਝ ਦਿਨਾਂ ਬਾਅਦ ਹੀ ਲਹਿਣਾ ਜੀ ਵਾਪਸ ਕਰਤਾਰਪੁਰ ਸਾਹਿਬ ਆ ਗਏ, ਕਿਉਂਕਿ ਉਹਨਾਂ ਦਾ ਮਨ ਤੇ ਨਾਨਕ ਜੀ ਦੇ ਚਰਨਾਂ 'ਚ ਹੀ ਲੱਗਿਆ ਰਹਿੰਦਾ ਸੀ। ਨਾਨਕ ਜੀ ਨੇ ਕਿਹਾ, ਕੀ ਗੱਲ ਲਹਿਣਾ ਜੀ, ਤੁਸੀਂ ਬਹੁਤ ਜਲਦੀ ਵਾਪਸ ਆ ਗਏ? ਲਹਿਣਾ ਜੀ ਨੇ ਕਿਹਾ, ਤੁਸੀਂ ਤਾਂ ਅੰਤਰਯਾਮੀ ਹੋ, ਤੁਸੀਂ ਮੇਰੇ ਮਨ ਦੀ ਹਾਲਤ ਜਾਣਦੇ ਹੀ ਹੋ, ਤੁਹਾਡੇ ਚਰਨਾਂ ਦੇ ਇਲਾਵਾ ਮੈਨੂੰ ਹੋਰ ਕਿਤੇ ਆਰਾਮ ਨਹੀਂ ਹੈ। ਨਾਨਕ ਜੀ ਮੁਸਕਰਾਉਣ ਲੱਗ ਪਏ। ਭਾਈ ਲਹਿਣਾ ਜੀ ਫਿਰ ਸੇਵਾ ਕਰਦੇ ਹੋਏ ਨਾਮ ਜਪ ਕਰਨ ਲੱਗ ਪਏ। ਧੰਨਵਾਦ।